ਸਾਨੂੰ ਕੈਬਨਿਟ ਮੰਤਰੀ ਪੰਜਾਬ ਦਿੱਤੇ ਗਏ ਨੇ ਤੇ ਲਾਅ ਅਫਸਰ ਅੱਜ ਜਿਹੜੇ ਹਾਈ ਕੋਰਟ 'ਚ ਲੱਗੇ ਨੇ, ਪਹਿਲਾਂ ਕਦੇ ਵੀ ਇੰਨੀ ਗਿਣਤੀ ਨਹੀਂ ਸੀ ਜਿਹੜੀ ਹੁਣ ਅੱਜ ਹਾਈ ਕੋਰਟ 'ਚ ਗਿਣਤੀ ਆ ਸਾਡੇ ਲੋਕਾਂ ਦੀ। ਤੇ ਘੱਟੋ ਘੱਟ ਸਾਡੀ ਗਵਰਨਮੈਂਟ ਨੇ ਸਤਵੰਜਾ ਹਜ਼ਾਰ ਦੇ ਕਰੀਬ ਜਿਹੜੀਆਂ ਗਵਰਨਮੈਂਟ ਜੌਬ ਦਿੱਤੀਆਂ ਨੇ। ਇਹ ਪਹਿਲੀ ਵਾਰ ਹੋਇਆ ਵੀ ਸਤਵੰਜਾ ਹਜ਼ਾਰ ਦੇ ਕਰੀਬ ਜਿਹੜੀਆਂ ਜੌਬ ਦਿੱਤੀਆਂ ਨੇ, ਕਿਉਂਕਿ ਚਾਹੇ ਆਪਾਂ ਬਿਜਲੀ ਦੀ ਗੱਲ ਕਰੀਏ, ਘੱਟੋ ਘੱਟ ਛੇ ਸੌ ਯੂਨਿਟ ਦੇ ਕਰੀਬ ਅੱਜ ਪੂਰੇ ਪੰਜਾਬ ਨੂੰ ਆਮ ਆਦਮੀ ਪਾਰਟੀ ਦੇ ਰਹੀ ਹੈ। ਤੇ ਆਉਣ ਵਾਲੇ ਟਾਈਮ 'ਚ ਜਿਵੇਂ ਗੱਲ ਕਰੀਏ ਪਿੰਡਾਂ ਦੇ ਵਿੱਚ ਜਿਨ੍ਹਾਂ ਕੋਲ ਲਾਲ ਲਕੀਰ ਦੇ ਵਿੱਚ ਕਬਜ਼ੇ ਨੇ, ਆਉਣ ਵਾਲੇ ਟਾਈਮ 'ਚ ਜਿਹੜੀ ਗਵਰਨਮੈਂਟ ਹੈ ਉਹ ਵੀ ਦੇਣ ਜਾ ਰਹੀ, ਜਿਹਦੇ ਕੋਲ ਕਬਜ਼ਾ ਹੈਗਾ ਉਹਨਾਂ ਦੀ ਵੀ ਉਹਨਾਂ ਨੂੰ ਵੀ ਅਧਿਕਾਰ ਦੇਣ ਜਾ ਰਹੇ, ਤਾਂ ਕਿ ਉਹ ਆਪਦੀ ਰਜਿਸਟਰੀ, ਜਦੋਂ ਉਹ ਲੋਕੀ ਆਪਣੇ ਮਕਾਨ ਲਈ ਆਪਣਾ ਕੋਈ ਕਰਜ਼ਾ ਮੰਗਦੇ ਆ ਤਾਂ ਉਹਨੂੰ ਬੜੀ ਪ੍ਰੋਬਲਮ ਆਉਂਦੀ ਹੈ। ਤੇ ਆਉਣ ਵਾਲੇ ਟਾਈਮ 'ਚ ਜਿਹੜੀ ਸਰਕਾਰ, ਭਗਵੰਤ ਮਾਨ ਸਰਕਾਰ, ਉਹ ਵੀ ਆਉਣ ਵਾਲੇ ਟਾਈਮ ਇਹ ਕੰਮ ਕਰੂਗੀ।
ਅੱਛਾ ਜੀ, ਚਾਰ ਸਾਲ ਹੋ ਗਏ ਆਪਣੀ ਸਰਕਾਰ ਨੂੰ, ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਔਰਤਾਂ ਵਾਲਾ, ਉਹ ਹਾਲੇ ਤੱਕ ਪੂਰਾ ਨਹੀਂ।
ਕਿਹੜਾ ਜੀ?
ਹਜ਼ਾਰ ਰੁਪਏ ਵਾਲਾ ਔਰਤਾਂ ਵਾਲਾ।
ਹਜ਼ਾਰ ਰੁਪਏ ਦਾ ਵਾਅਦਾ, ਕਿਉਂਕਿ ਪੰਜ ਸਾਲ ਦੀ ਗਵਰਨਮੈਂਟ ਬਣਦੀ ਹੈ, ਪੰਜ ਸਾਲ ਦੇ ਵਿੱਚ ਜੇ ਸਰਕਾਰ ਨੇ ਕੰਮ ਕਰਨੇ ਹੁੰਦੇ ਆ, ਤੇ ਸਾਨੂੰ ਪੂਰੀ ਆਸ ਹੈ ਛੱਬੀ ਜਨਵਰੀ ਤੋਂ ਜਨਵਰੀ ਤੋਂ ਇਹ ਜਿਹੜਾ ਹਜ਼ਾਰ ਰੁਪਇਆ ਉਹ ਵੀ ਲਾਗੂ ਹੋਊਗਾ, ਤਾਂ ਕਿ ਜੋ ਵਾਅਦੇ ਕੀਤੇ ਆ, ਇੱਕੋ ਹੀ ਵਾਅਦਾ ਰਹਿ ਗਿਆ, ਉਹ ਵਾਅਦਾ ਸਾਡੀ ਸਰਕਾਰ ਜਲਦੀ ਤੋਂ ਜਲਦੀ ਕਰੂਗੀ।
ਪੂਰੇ ਪੰਜ ਸਾਲਾਂ ਦੇ ਦਿੱਤੇ ਜਾਣਗੇ ਕਿ ਇੱਕ ਸਾਲ ਦਿੱਤਾ ਜਾਊਗਾ ਜੀ?
ਕਿਉਂਕਿ ਜਦੋਂ ਐਕਚੁਅਲੀ ਕੀ ਹੈ, ਜਿਹੜੀ ਪੰਜਾਬ ਦੀ ਆਪਾਂ ਰੈਵਨਿਊ ਹਾਲਤ ਦੇਖਦੇ ਹੋ, ਪਰ ਸਹੀ ਮਾਇਨੇ 'ਚ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਕੰਮ ਕਰਕੇ ਦਿਖਾਏ ਐਜੂਕੇਸ਼ਨ ਤੇ ਹੈਲਥ ਤੇ, ਜਿਵੇਂ ਹੈਲਥ ਇੰਸ਼ੋਰੈਂਸ ਕੀਤੀ ਹੈ, ਉਹ ਵੀ ਦਸੰਬਰ ਤੋਂ ਆਪਣਾ ਜਿਹੜਾ ਕੰਮ ਆ ਉਹ ਸ਼ੁਰੂ ਹੋ ਜਾਊਗਾ। ਉਹ ਪਹਿਲੀ ਵਾਰੀ ਹੋਇਆ ਪੰਜਾਬ ਦੀ ਹਿਸਟਰੀ 'ਚ ਜੋ ਆਮ ਆਦਮੀ ਪਾਰਟੀ ਨੇ ਸਕੂਲਾਂ 'ਚ ਕੰਮ ਕੀਤੇ ਹੈ, ਜੋ ਜੋ ਹੈਲਥ, ਜਿਵੇਂ ਆਪਾਂ ਅੱਜ ਚੰਗੇ ਹਸਪੀਟਲ ਬਣ ਰਹੇ ਆ। ਤੇ ਅੱਜ ਜੌਬ ਦੀ ਗੱਲ ਕਰੀਏ, ਜੋ ਆਮ ਆਦਮੀ ਪਾਰਟੀ ਨੇ ਸਾਢੇ ਤਿੰਨ ਸਾਲ ਦੇ ਕੰਮ ਵਿੱਚ ਕੰਮ ਕੀਤੇ ਨੇ, ਉਹ ਬੜੀ ਸ਼ਲਾਘਾਯੋਗ ਕੰਮ ਨੇ।
ਇਸ ਤਰ੍ਹਾਂ ਪੰਜਾਬ ਵਿਭਾਗ ਇੱਕ ਆਈ ਜੀ ਆਈ ਜੀ ਹਰਿਆਣਾ ਦੀ ਸੁਸਾਈਡ ਕਰ ਗਿਆ, ਇਹਦੇ ਬਾਰੇ ਕੀ ਕਹੋਗੇ?
ਉਹ ਕੱਲ੍ਹ ਮੈਂ ਜਾ ਕੇ ਆਇਆ ਸੀ, ਜਿਹੜੇ ਆਪਣੇ ਏਡੀਜੀਪੀ ਸੀਗੇ ਜਿਨ੍ਹਾਂ ਨੇ ਸੁਸਾਈਡ ਕਮਿਟ ਕੀਤਾ, ਤੇ ਉਹਨਾਂ ਦੀ ਜਿਹੜੀ ਫੈਮਿਲੀ ਦੀ ਡਿਮਾਂਡ ਸੀਗੀ ਤੇ ਉਹ ਇਹੀ ਸੀਗਾ ਵੀ ਇੱਕ ਇਹ ਇੱਕ ਐਡੇ ਰੈਂਕ ਦੇ ਨਾਲ ਜਿਹੜੇ ਅਫਸਰ ਹੈ ਉਹਨੂੰ ਡਰਾ ਧਮਕਾ ਰਹੇ ਆ। ਤੇ ਕੱਲ੍ਹ ਵੀ ਚੀਫ ਮਿਨਿਸਟਰ ਨੂੰ ਆਪਣੇ ਉਹਨੂੰ ਆਪਣੇ ਜਿਹੜੇ ਸੈਣੀ ਸਾਹਿਬ ਨੇ ਉਹਨਾਂ ਨੂੰ ਜਿਹੜਾ ਪਰਿਵਾਰ ਮਿਲਿਆ ਤੇ ਉਹ ਡਿਮਾਂਡ ਕਰ ਰਿਹਾ ਵੀ ਸਾਨੂੰ ਨਿਆਂ ਦਿੱਤਾ ਜਾਵੇ।
ਇੱਕ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਉਹਨਾਂ ਨੇ ਵੀ ਲਾਲ ਲਕੀਰ ਵਾਲਿਆਂ ਨੂੰ ਅਹ, ਕਾਗਜ਼ ਵੰਡੇ ਸੀ, ਉਹ ਵੀ ਵਿੱਚ ਵਿਚਾਲੇ ਰਹਿ ਗਏ। ਹੁਣ ਇਲੈਕਸ਼ਨ ਫੇਰ ਆਉਣ ਵਾਲੇ ਆ।
ਐਕਚੁਅਲੀ ਚਰਨਜੀਤ ਸਿੰਘ ਨੇ ਸਿਰਫ ਗੱਲਾਂ ਹੀ ਕੀਤੀਆਂ। ਇੱਥੇ ਕੇਜਰੀਵਾਲ ਸਾਹਿਬ ਤੇ ਸਾਡੇ ਭਗਵੰਤ ਮਾਨ ਮੁੱਖ ਮੰਤਰੀ ਜੀ ਉਹ ਕੰਮ ਕਰਕੇ ਦਿਖਾ ਰਹੇ ਆ, ਹਰ ਫੀਲਡ 'ਚ ਉਹ ਕੰਮ ਕਰ ਰਹੇ ਆ, ਮਤਲਬ ਜੋ ਕਹਿੰਦੇ ਆ ਉਹ ਕਰਦੇ ਆ।
ਉਹ ਕਹਿੰਦੇ ਸੀ ਪਰ ਕਰਦੇ ਨਹੀਂ ਸੀ, ਇਹ ਕਹਿੰਦੇ ਆ ਕਰਦੇ ਆ।
ਨਹੀਂ, ਹੁਣ ਲਾਲ ਲਕੀਰ ਵਾਲੇ ਇਲੈਕਸ਼ਨਾਂ ਦੀ ਡਿਬੇਟ ਕੀਤੀ ਜਾ ਰਹੀ ਵੀ ਉਦੋਂ ਵੰਡੋਗੇ?
ਨਹੀਂ ਨਹੀਂ ਜੀ ਨਹੀਂ, ਐਕਚੁਅਲੀ ਮੈਂ ਉਹ ਗੱਲ ਕਰਦਾ, ਇਲੈਕਸ਼ਨ ਦੀ ਕੋਈ ਗੱਲ ਨਹੀਂ ਜੀ, ਕਿਉਂਕਿ ਸਰਕਾਰ ਨੇ ਆਉਂਦੇ ਸਾਰ ਹੀ ਜਦੋਂ ਗਵਰਨਮੈਂਟ ਬਣੀ ਹੈ ਤਾਂ ਆਉਂਦੇ ਸਾਰ ਹੀ ਕੰਮ ਸ਼ੁਰੂ ਕਰਦੇ ਸੀਗੇ। ਚਾਹੇ ਸਕੂਲਾਂ ਦੀ ਗੱਲ ਕਰੀਏ, ਚਾਹੇ ਮਤਲਬ ਜੋ ਵੀ ਜਿਵੇਂ ਜੌਬ ਦੀ ਗੱਲ ਕਰੀਏ, ਪਹਿਲੇ ਸਾਲ ਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਦੇ ਕਰੀਬ ਜੌਬ ਦਿੱਤੀਆਂ ਤੇ ਅੱਜ ਜਿਹੜੀ ਸਾਢੇ ਤਿੰਨ ਸਾਲ ਦੇ ਵਿੱਚ ਗਿਣਤੀ ਹੈ ਸਤਵੰਜਾ ਹਜ਼ਾਰ ਦੇ ਕਰੀਬ ਜਿਹੜੀ ਜੌਬ ਹੈ ਉਹ ਦਿੱਤੀਆਂ ਨੇ। ਤੇ ਅੱਜ ਇਹ ਨਹੀਂ ਜਿਹੜੀਆਂ ਜੌਬ ਦਿੱਤੀਆਂ, ਜਿਹਦੇ ਘਰੇ ਮਤਲਬ ਤਿੰਨ ਟਾਈਮ ਦੀ ਰੋਟੀ ਵੀ ਨਹੀਂ ਸੀ ਬਣਦੀ, ਅੱਜ ਉਹਨਾਂ ਦੇ ਬੱਚੇ ਵੀ ਜੌਬ ਲੱਗੇ ਆ, ਕਲਾਸ ਵਨ ਅਫਸਰ ਲੱਗੇ ਆ, ਕੋਈ ਜੱਜ ਲੱਗੀ ਆ ਕੁੜੀ, ਕੋਈ ਤਹਿਸੀਲਦਾਰ ਲੱਗੀ ਹੈ ਤੇ ਅੱਡ ਅੱਡ ਪੋਸਟਾਂ ਦੇ ਉਹ ਬੱਚੇ, ਕੋਈ ਡਾਕਟਰ ਕੰਮ ਕਰ ਰਿਹਾ ਤੇ ਉਹ ਉਹਨਾਂ ਨੂੰ ਜੌਬ ਬਿਨਾਂ ਭੇਦਭਾਵ ਤੋਂ ਮਿਲੀਆਂ ਨੇ।
ਅੱਛਾ ਜੀ, ਤੁਹਾਡੇ ਮੁਤਾਬਿਕ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ ਨਸ਼ੇ ਦੇ ਵਿਰੁੱਧ, ਤੁਹਾਡੇ ਹਿਸਾਬ ਨਾਲ ਚਾਰ ਸਾਲ ਹੈ ਤੁਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਤਾ ਕਿ ਹਾਲੇ ਹੋਰ ਟਾਈਮ ਲੱਗੂਗਾ?
ਕਿਉਂਕਿ ਜਦੋਂ ਚੀਜ਼ ਖਤਮ ਕਰਨੀ ਹੈ ਜੀ ਤੇ ਉਹਦੇ ਲਈ ਟਾਈਮ ਲੱਗਦਾ। ਅੱਜ ਹਰ ਜ਼ਿਲ੍ਹੇ 'ਚ, ਹਰ ਬਲਾਕ 'ਚ, ਹਰ ਪਿੰਡ 'ਚ ਸਖਤਾਈ ਨਾਲ ਪੂਰੇ ਕੰਮ ਕਰ ਰਹੀ ਹੈ। ਘੱਟੋ ਘੱਟ ਸਾਨੂੰ ਪੂਰੀ ਆਸ ਹੈ ਜਿਵੇਂ ਲੱਗੀ ਹੈ। ਤੁਸੀਂ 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 ਮੀਡੀਆ 'ਚ ਰਹਿੰਦੇ ਹੋ ਤੇ ਸਾਰੇ ਆਪਾਂ ਦੇਖਦੇ ਪਿੰਡ ਪਿੰਡ ਜਾਂਦੇ, ਗਲੀ ਗਲੀ ਜਾਂਦੇ ਆ, ਕਿਸੇ ਨਾ ਕਿਸੇ ਲੱਗ ਰਿਹਾ ਵੀ ਅੱਜ ਨਸ਼ਾ ਖਤਮ ਹੋ ਰਿਹਾ ਤੇ ਆਉਣ ਵਾਲੇ ਪੰਜ ਸਾਲ ਦੇ ਵਿੱਚ ਇਹ ਨਸ਼ਾ ਖਤਮ ਹੋਊਗਾ।
ਕੱਲ ਸੀਐਮ ਸਾਹਿਬ ਵੀ ਆਏ ਨੇ ਬਠਿੰਡੇ ਤੇ ਕੇਜਰੀਵਾਲ ਜੀ ਵੀ ਆਏ ਨੇ, ਉਦਘਾਟਨ ਕੀਤਾ, ਪਿੰਡਾਂ ਵਿੱਚ ਸਟੇਡੀਅਮ ਬਣਾਏ ਜਾਣਗੇ। ਤੁਸੀਂ ਕੀ ਮੰਨਦੇ ਇਸ ਤਰ੍ਹਾਂ ਨਾਲ ਨੌਜਵਾਨ ਪੀੜ੍ਹੀ ਖੇਡਾਂ ਦਾ ਵੱਲ ਜੁੜੂਗੀ?
ਨਹੀਂ, ਬਹੁਤ ਵੱਡਾ ਇਸ ਸਰਕਾਰ ਨੇ ਜਿਹੜਾ ਕੰਮ ਕੀਤਾ ਹੈ, ਜਿਹੜੇ ਸਟੇਡੀਅਮ ਬਣ ਰਹੇ ਆ ਜਾਂ ਪਾਰਕ ਵਧੀਆ ਬਣਾਏ ਜਾ ਰਹੇ ਨੇ, ਘੱਟੋ ਘੱਟ ਤਿੰਨ ਹਜ਼ਾਰ ਦੇ ਕਰੀਬ ਤਾਂ ਮੈਦਾਨ ਬਣ ਰਹੇ, ਖੇਡ ਖੇਡ ਮੈਦਾਨ ਬਣ ਰਹੇ, ਜਿਹਦੇ ਵਿੱਚ ਜੇ ਨੌਜਵਾਨ ਹੈ, ਕਿਉਂ ਨੌਜਵਾਨ ਖੇਡੂਗਾ, ਜਿਹੜਾ ਖੇਡੂਗਾ ਉਹ ਨਸ਼ੇ 'ਚ ਨਹੀਂ ਪਊਗਾ। ਤੇ ਅੱਜ ਨਸ਼ਾ ਘੱਟ ਵੀ ਰਿਹਾ ਤੇ ਜਿਹੜਾ ਨੌਜਵਾਨ ਦੀ ਰੁਚੀ ਆ ਉਹ ਖੇਡਾਂ 'ਚ ਵੱਧ ਰਹੀ। ਛੇ ਮੇਰਾ ਗੁਰਪ੍ਰੀਤ ਸਿੰਘ ਜੀਪੀ ਜੀ, ਐਸਸੀ ਵਿੰਗ ਦਾ ਮੈਂ ਪ੍ਰਧਾਨ ਹੈ ਪੰਜਾਬ ਦਾ, ਤੇ ਮੇਰੇ ਨਾਲ ਅੱਜ ਜਗਸੀਰ ਸਿੰਘ ਜੀ ਐਮਐਲਏ ਸਾਹਿਬ ਤੇ ਜਤਿੰਦਰ ਸਿੰਘ ਜੀ ਭੱਲਾ ਜੋ ਕਿ ਸਾਡੇ ਚੇਅਰਮੈਨ ਨੇ, ਸਾਡੇ ਸੀਵੀਆ ਸਾਹਿਬ ਤੇ ਥੇੜੀ ਸਾਹਿਬ ਜ਼ੋਨ ਦੇ ਇੰਚਾਰਜ ਸਾਹਿਬ, ਜੋ ਛੇ ਅਕਤੂਬਰ ਵਾਲੇ ਦਿਨ ਜੋ ਚੀਫ ਜਸਟਿਸ ਆਫ ਇੰਡੀਆ ਦੇ ਜੁੱਤਾ ਫੈਂਕਿਆ ਗਿਆ ਇੱਕ ਵਕੀਲ ਵੱਲੋਂ, ਅਸੀਂ ਉਹਦੀ ਕਰੜੇ ਸ਼ਬਦਾਂ ਨਿੰਦਿਆ ਕਰਦੇ ਹਾਂ।
ਕੀ ਨਾਮ ਆ ਤੁਹਾਡਾ? ਆਪਣਾ ਨਾਮ ਦੱਸੋ।
ਗਿਆਰਾਂ ਸਾਲ ਦੇ ਕਰੀਬ ਅੱਜ ਬੀਜੇਪੀ ਦੀ ਸਰਕਾਰ ਚੱਲ ਰਹੀ ਹੈ ਤੇ ਹਮੇਸ਼ਾ ਹੀ ਸਾਡੇ ਦਲਿਤ ਭਾਈਚਾਰੇ ਤੇ ਧੱਕਾ ਕੀਤਾ ਗਿਆ।
ਅੱਜ ਸਾਡੇ ਲੋਕਾਂ ਨੂੰ ਮਿਹਨਤ ਕਰਕੇ, ਗਰੀਬ ਲੋਕਾਂ ਨੇ ਪੜ੍ਹਾਈ ਕਰਕੇ ਅੱਜ ਉਸ ਮੁਕਾਮ ਤੇ ਸਾਡੇ ਲੋਕ ਪਹੁੰਚੇ ਹੈ, ਜਿਵੇਂ ਭੂਸ਼ਣ ਰਾਮਕ੍ਰਿਸ਼ਨ ਜੀ, chief chief justice of India, ਉਹਨਾਂ ਤੇ ਜੁੱਤਾ ਫੇਂਕਿਆ ਗਿਆ ਹੈ ਤੇ ਉਹਦੇ ਬਾਰੇ ਕੋਈ ਨਾ ਸਾਡੇ ਪ੍ਰਾਈਮ ਮਿਨਿਸਟਰ ਦਾ ਕੋਈ ਬਿਆਨ, ਨਾ ਸਾਡੇ ਹੋਮ ਮਿਨਿਸਟਰ ਦਾ ਕੋਈ ਬਿਆਨ, ਕਿਸੇ ਨੇ ਕੋਈ ਨਿੰਦਾ ਨਹੀਂ ਕੀਤੀ। ਅੱਜ ਚਾਰ ਦਿਨ ਤੋਂ ਸਾਡੀ ਪਾਰਟੀ ਦਾ ਜਿਹੜਾ ਆਦੇਸ਼ ਸੀ, ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਸਾਡੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਉਹਦੇ ਇੰਸਟਰਕਸ਼ਨ ਤੇ ਸਾਡੀ ਪਾਰਟੀ ਨੇ ਵੱਖ-ਵੱਖ ਜਗ੍ਹਾ ਅਸੀਂ ਪੁਤਲੇ ਸਾੜੇ ਨੇ ਬੀਜੇ ਬੀਜੇਪੀ ਗਵਰਨਮੈਂਟ ਦੇ, ਕਿਉਂਕਿ ਸਹੀ ਮਾਇਨਿਆਂ 'ਚ ਸਾਡੀ ਕੌਮ ਨਾਲ, ਸਾਡੀ ਜਾਤ ਨਾਲ ਹਮੇਸ਼ਾ ਧੱਕਾ ਹੁੰਦਾ ਆਇਆ। ਉਹ ਅਸੀਂ ਇਹ ਚੀਜ਼ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਤੇ ਆਉਣ ਵਾਲੇ ਟਾਈਮ 'ਚ ਜੋ ਵੀ ਸਾਨੂੰ ਸੰਘਰਸ਼ ਪਰ ਸੰਘਰਸ਼ ਕਰਨਾ ਪਊਗਾ, ਸਾਡੀ ਪਾਰਟੀ ਨੂੰ ਕਰਨਾ ਪਊਗਾ, ਚਾਹੇ ਸਾਨੂੰ ਦਿੱਲੀ ਜਾਣਾ ਪਵੇ, ਚਾਹੇ ਜਿੱਥੇ ਵੀ ਸਾਨੂੰ ਸੰਘਰਸ਼ ਕਰਨਾ ਪਵੇਗਾ, ਉਹ ਅਸੀਂ ਕਰਾਂਗੇ।
ਇੱਕ ਆਮ ਆਦਮੀ ਪਾਰਟੀ ਵੱਲੋਂ ਵਾਅਦਾ ਕੀਤਾ ਗਿਆ ਸੀ, ਤੁਹਾਡੀ ਗੱਲ ਖਤਮ ਹੋ ਗਈ?
ਹਾਂਜੀ, ਨਾ ਨਾ ਕਰੋ, ਪੁੱਛੋ।
ਨਹੀਂ ਨਹੀਂ, ਖਤਮ।
ਇੱਕ ਕਿਹਾ ਸੀ ਵੀ ਡਿਪਟੀ ਮੁੱਖ ਮੰਤਰੀ ਦਲਿਤ ਬਣਾਇਆ ਜਾਊਗਾ, ਉਸ ਨੂੰ ਲੈ ਕੇ ਅਹ, ਕੀ ਕੋਈ ਪਾਰਟੀ ਨਾਲ ਗੱਲਬਾਤ ਹੋਈ?
ਇਹ ਤਾਂ ਚਲੋ ਪਾਰਟੀ ਦਾ ਹਾਈ ਕਮਾਂਡ ਦਾ ਹੁਕਮ ਹੈ ਜੀ, ਜੇ ਕਿਉਂਕਿ ਸਾਡੀ ਪਾਰਟੀ ਪਹਿਲੀ ਵਾਰੀ ਹੈ। ਹੁਣ ਤੱਕ ਜਦੋਂ ਦੀਆਂ ਕੋਈ ਜਿੰਨੀਆਂ ਵੀ ਗਵਰਨਮੈਂਟਾਂ ਆਈਆਂ, ਚਾਹੇ ਅਕਾਲੀ ਦਲ ਗਵਰਨਮੈਂਟ ਬਣੀ, ਚਾਹੇ ਕਾਂਗਰਸ ਗਵਰਨਮੈਂਟ ਬਣੀ, ਉਹ ਤਿੰਨ ਤੇ ਚਾਰ ਜਿਹੜੇ ਕੈਬਨਿਟ ਮਿਨਿਸਟਰ ਬਣਦੇ ਸੀਗੇ। ਅੱਜ ਸਾਡੀ ਗਵਰਨਮੈਂਟ ਆਮ ਆਦਮੀ ਪਾਰਟੀ।